ਸਤਿ ਸ਼੍ਰੀ ਅਕਾਲ ਜੀ, ਉਮੀਦ ਹੈ ਤੁਸੀਂ ਵਧੀਆ ਹੋਵੋਗੇ। ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਇੰਸਪਾਇਰ ਵਿਦ ਅੰਮ੍ਰਿਤ। ਅੱਜ ਆਪਾਂ ਜਿਸ ਟੌਪਿਕ ਤੇ ਤੁਹਾਡੇ ਨਾਲ ਗੱਲ ਕਰਾਂਗੇ, ਉਹ ਵਿਸ਼ਾ ਹੈ ਉਹ ਪੰਜ ਤਰੀਕੇ ਜਿਨ੍ਹਾਂ ਨਾਲ ਤੁਸੀਂ ਪਤਾ ਲਗਾ ਸਕਦੇ ਹੋ ਕੌਣ ਤੁਹਾਡੇ ਬਾਰੇ ਮਾੜਾ ਸੋਚਦਾ ਹੈ। ਦੋਸਤੋ, ਸੰਗੀ ਮਿੱਤਰ ਆਪਣੇ ਬਹੁਤ ਜ਼ਿਆਦਾ ਹੁੰਦੇ ਨੇ, ਪਰ ਉਹਨਾਂ ਵਿੱਚੋਂ ਬਹੁਤ ਘੱਟ ਹੁੰਦੇ ਨੇ ਜੋ ਤੁਹਾਡੇ ਪ੍ਰਤੀ ਵਫਾਦਾਰ ਹੁੰਦੇ ਨੇ, ਜੋ ਤੁਹਾਡੀ ਪਿੱਠ ਪਿੱਛੇ ਤੁਹਾਡਾ ਚੰਗਿਆਈ, ਤੁਹਾਡੀਆਂ ਸਿਫਤਾਂ ਕਰਦੇ ਨੇ। ਹਮੇਸ਼ਾ ਉਹੀ ਤੁਹਾਡੇ ਨਜ਼ਦੀਕੀ ਹੁੰਦੇ ਨੇ ਤੇ ਕੁਝ ਲੋਕ ਪਿੱਠ ਪਿੱਛੇ ਤੁਹਾਡੇ ਬਾਰੇ ਮਾੜਾ ਚੰਗਾ ਬੋਲਦੇ ਨੇ ਤੇ ਉਹ ਲੋਕ ਕਦੇ ਵੀ ਤੁਹਾਡੇ ਆਪਣੇ ਨਹੀਂ ਹੁੰਦੇ। ਆਪਾਂ ਤੁਹਾਨੂੰ ਦੱਸਾਂਗੇ ਉਹ ਪੰਜ ਤਰੀਕੇ ਜਿਨ੍ਹਾਂ ਨਾਲ ਤੁਸੀਂ ਅਸਲੀ ਮਿੱਤਰ ਜਾਂ ਨਕਲੀ ਜੋ ਤੁਹਾਨੂੰ ਠੱਗ ਰਹੇ ਨੇ, ਉਹਨਾਂ ਦੀ ਪਹਿਚਾਣ ਕਰ ਸਕਦੇ ਹੋ। ਸਭ ਤੋਂ ਪਹਿਲਾਂ ਦੋਸਤੋ, ਉਹ ਤੁਹਾਡੀ ਮੌਜੂਦਗੀ ਵਿੱਚ ਚੁੱਪ ਹੋ ਜਾਂਦੇ ਨੇ। ਜਦੋਂ ਤੁਸੀਂ ਆਉਂਦੇ ਹੋ ਤੇ ਗੱਲਬਾਤ ਇੱਕਦਮ ਰੁਕ ਜਾਂਦੀ ਹੈ। ਇਹ ਇਨਡਾਇਰੈਕਟ ਡਿਸਰਿਸਪੈਕਟ ਹੁੰਦੀ ਹੈ, ਕਿਉਂਕਿ ਪਹਿਲਾਂ ਤੋਂ ਕੋਈ ਗੱਲਬਾਤ ਤੁਹਾਡੇ ਆਉਣ ਤੋਂ ਪਹਿਲਾਂ ਚੱਲ ਰਹੀ ਹੈ, ਪਰ ਜਿਉਂ ਹੀ ਤੁਸੀਂ ਪ੍ਰਵੇਸ਼ ਕਰਦੇ ਹੋ, ਗੱਲਬਾਤ ਇੱਕਦਮ ਰੁਕ ਜਾਂਦੀ ਹੈ, ਕਿਉਂਕਿ ਇਸ ਤਰ੍ਹਾਂ ਦੇ ਲੋਕ ਤੁਹਾਡੀ ਹਾਜ਼ਰੀ ਨੂੰ ਬਹੁਤਾ ਬਰਦਾਸ਼ਤ ਨਹੀਂ ਕਰਦੇ। ਉਹਨਾਂ ਦੇ ਚਿਹਰੇ ਕੀ ਆ, ਮੁਰਝਾ ਜਾਂਦੇ ਨੇ, ਉਹਨਾਂ ਨੂੰ ਤੁਹਾਡਾ ਆਉਣਾ ਚੰਗਾ ਨਹੀਂ ਲੱਗਦਾ। ਇਸ ਦੇ ਉਲਟ ਜਿਹੜੇ ਲੋਕਾਂ ਨੂੰ ਅਸਲ 'ਚ ਤੁਹਾਡੇ ਨਾਲ ਮੋਹ ਹੈ, ਮੁਹੱਬਤ ਹੈ, ਉਹ ਤੁਹਾਡੇ ਆਉਣ ਤੇ ਖਿੜ ਜਾਂਦੇ ਨੇ। ਉਹਨਾਂ ਦੇ ਚਿਹਰੇ ਤੋਂ ਤੁਸੀਂ ਕੀ ਆ ਪਤਾ ਲਗਾ ਸਕਦੇ ਹੋ ਕਿ ਸਾਡਾ ਆਉਣ ਦਾ ਕਿੰਨਾ ਕੁ ਮਹੱਤਵ ਹੈ। ਸੋ ਦੋਸਤੋ, ਜਿਹੜੇ ਲੋਕ ਤੁਹਾਡੇ ਆਉਣ ਤੇ ਇੱਕਦਮ ਚੁੱਪ ਹੋ ਜਾਣ ਜਾਂ ਉਹਨਾਂ ਦੇ ਚਿਹਰੇ ਤੇ ਸੰਗੀਨ ਭਾਵ ਆ ਜਾਣ, ਇਸ ਦਾ ਮਤਲਬ ਇਹੀ ਹੈ ਕਿ ਉਹ ਲੋਕ ਤੁਹਾਡੇ ਆਪਣੇ ਨਹੀਂ ਹੈਗੇ। ਤੁਹਾਡੀ ਮੌਜੂਦਗੀ ਘੱਟ ਦਿਖਾਉਂਦੇ ਨੇ। ਜਦੋਂ ਵੀ ਤੁਸੀਂ ਕੁਝ ਚੰਗਾ ਕਰਦੇ ਹੋ, ਜਦ ਵੀ ਕਿਸੇ ਚੰਗੇ ਕੰਮ ਨੂੰ ਕਰਕੇ ਤੁਸੀਂ ਅੱਗੇ ਵਧਦੇ ਹੋ, ਤਾਂ ਜਿਹੜੇ ਲੋਕ ਤੁਹਾਡੇ ਵਿਰੋਧੀ ਹੁੰਦੇ ਨੇ, ਉਹ ਹਮੇਸ਼ਾ ਤੁਹਾਡੀਆਂ ਲੱਤਾਂ ਪਿੱਛੇ ਨੂੰ ਖਿੱਚਦੇ ਨੇ ਤੇ ਉਹ ਤੁਹਾਡੀ ਮਿਹਨਤ ਲਾ ਕੇ ਕੀਤੇ ਗਏ ਕੰਮ ਨੂੰ ਕੀ ਆ ਕਿਸਮਤ ਦੀ ਦੇਣ ਦੱਸਦੇ ਨੇ ਜਾਂ ਫਿਰ ਤੁਹਾਡਾ ਮਜ਼ਾਕ ਉਡਾਉਂਦੇ ਨੇ। ਉਹ ਮਾੜੀ ਨੈਗੇਟਿਵ ਥਿੰਕਿੰਗ, ਜੈਲਸੀ ਦੇ ਰੂਪ ਵਿੱਚ ਤੁਹਾਡੇ ਸਾਹਮਣੇ ਆਪਣੇ ਹਾਵ ਭਾਵ ਪ੍ਰਗਟ ਕਰਦੇ ਨੇ। ਸੋ ਸਾਨੂੰ ਚੰਗੀ ਤਰ੍ਹਾਂ ਸਮਝ ਆ ਜਾਂਦਾ ਹੈ ਕਿ ਇਹ ਇਨਸਾਨ ਸਾਨੂੰ ਅੱਗੇ ਦੇਖ ਕੇ ਖੁਸ਼ ਨਹੀਂ ਹੈਗਾ, ਬਲਕਿ ਇਹ ਸਾਡੀ ਮੌਜੂਦਗੀ ਘੱਟ ਦਿਖਾ ਕੇ ਸਾਡੀ ਕਿਸਮਤ ਦੇ ਸਿਰ ਸਾਡੀ ਮਿਹਨਤ ਨੂੰ ਮੜ੍ਹ ਰਿਹਾ। ਮਤਲਬ ਕੀ ਆ, ਉਹ ਤੁਹਾਡੇ ਤੋਂ ਕੀ ਆ ਜੈਲਸ ਫੀਲ ਕਰ ਰਿਹਾ, ਉਹਨੂੰ ਤੁਹਾਡੀ ਤਰੱਕੀ ਬਰਦਾਸ਼ਤ ਨਹੀਂ ਹੋ ਰਹੀ ਤੇ ਇਸ ਤਰ੍ਹਾਂ ਦੇ ਲੋਕਾਂ ਤੋਂ ਤੁਹਾਨੂੰ ਹਮੇਸ਼ਾ ਸਾਵਧਾਨ ਰਹਿਣਾ ਚਾਹੀਦਾ। ਪਿੱਠ ਪਿੱਛੇ ਤੁਹਾਡੇ ਖਿਲਾਫ ਗੱਲ ਕਰਦੇ ਨੇ। ਪਿੱਠ ਪਿੱਛੇ ਗਲਤ ਗੱਲਾਂ ਕਰਨ ਵਾਲੇ ਲੋਕ ਕਦੇ ਵੀ ਤੁਹਾਡੇ ਆਪਣੇ ਹੀ ਨਹੀਂ ਹੁੰਦੇ। ਇਹ ਉਹ ਲੋਕ ਹੁੰਦੇ ਨੇ ਜੋ ਪਿੱਠ ਪਿੱਛੇ ਤੁਹਾਨੂੰ ਮਾੜਾ ਚੰਗਾ ਬੋਲਦੇ ਨੇ, ਪਰ ਜਦੋਂ ਵੀ ਤੁਸੀਂ ਸਾਹਮਣੇ ਆਉਂਦੇ ਹੋ ਤਾਂ ਇੱਕਦਮ ਮੂੰਹ ਮਿੱਠਾ ਬਣ ਜਾਂਦੇ ਨੇ ਤੇ ਹਮੇਸ਼ਾ ਮਿੱਠੀਆਂ ਮਿੱਠੀਆਂ ਗੱਲਾਂ ਤੁਹਾਡੇ ਨਾਲ ਕਰਨ ਲੱਗ ਜਾਂਦੇ ਨੇ। ਜਦਕਿ ਤੁਸੀਂ ਆਲੇ ਦੁਆਲੇ ਜਦੋਂ ਲੋਕਾਂ ਤੋਂ ਪੁੱਛਦੇ ਹੋ ਤਾਂ ਉਹਨਾਂ ਕੋਲ ਉਹ ਹਮੇਸ਼ਾ ਤੁਹਾਡੀ ਕੀ ਆ, ਬੁਰਾਈ ਕਰਦੇ ਨੇ। ਦੋਸਤੋ, ਜਿਹੜੇ ਲੋਕ ਪਿੱਠ ਪਿੱਛੇ ਤੁਹਾਡੀ ਇੱਜ਼ਤ ਕਰਦੇ ਨੇ, ਪਿੱਠ ਪਿੱਛੇ ਚੰਗਾ ਬੋਲਦੇ ਨੇ, ਅਸਲ ਮਿੱਤਰ ਤੁਹਾਡੇ ਉਹੀ ਨੇ। ਤੇ ਜਿਹੜੇ ਪਿੱਠ ਪਿੱਛੇ ਤੁਹਾਡੀ ਨਿੰਦਿਆ ਚੁਗਲੀ ਕਰਦੇ ਨੇ, ਉਹ ਕਦੇ ਵੀ ਤੁਹਾਡੇ ਆਪਣੇ ਨਹੀਂ ਹੁੰਦੇ। ਇਸ ਤਰ੍ਹਾਂ ਦੇ ਲੋਕਾਂ ਤੋਂ ਸਾਨੂੰ ਕੀ ਆ, ਹਮੇਸ਼ਾ ਅਵੇਅਰ ਰਹਿਣਾ ਚਾਹੀਦਾ। ਤੁਹਾਡੇ ਦੁੱਖ ਤੇ ਖੁਸ਼ ਹੋਣ ਜਾਂ ਹੱਸਣ। ਜੇ ਤੁਸੀਂ ਜ਼ਿੰਦਗੀ ਵਿੱਚ ਕਦੇ ਹਾਰ ਜਾਂਦੇ ਹੋ ਜਾਂ ਕੋਈ ਮੁਸ਼ਕਿਲ ਆਉਂਦੀ ਹੈ ਤੇ ਕੋਈ ਉਸ ਤੇ ਚੁੱਪ ਹੋ ਜਾਂਦਾ ਹੈ ਜਾਂ ਫਿਰ ਉਹ ਖੁਸ਼ ਹੋਵੇ, ਤਾਂ ਉਹ ਕਦੇ ਵੀ ਤੁਹਾਡਾ ਆਪਣਾ ਨਹੀਂ ਹੁੰਦਾ। ਦੁਸ਼ਮਣ ਹਮੇਸ਼ਾ ਤੁਹਾਡੀ ਕੀ ਆ, ਹਾਰ ਚਾਹੁੰਦਾ ਤੇ ਮਿੱਤਰ ਤੁਹਾਡੀ ਜਿੱਤ ਚਾਹੁੰਦਾ ਹੈ। ਤੇ ਜੇਕਰ ਤੁਹਾਡੀ ਜਿੱਤ ਤੇ ਕੋਈ ਦੁੱਖ ਮਹਿਸੂਸ ਕਰ ਰਿਹਾ ਹੈ, ਉਹਦੇ ਚਿਹਰੇ ਦੀ ਖੁਸ਼ੀ ਉੱਡ ਜਾਂਦੀ ਹੈ, ਤਾਂ ਇਹ ਗੱਲ ਚੇਤੇ ਰੱਖਿਓ, ਉਹ ਤੁਹਾਡਾ ਅਸਲੀ ਮਿੱਤਰ ਨਹੀਂ ਹੈ। ਉਹ ਕਿਸੇ ਵੇਲੇ ਵੀ ਤੁਹਾਡੇ ਨਾਲ ਛਲ ਕਪਟ ਕਰ ਸਕਦਾ। ਸੋ ਇਸ ਤਰ੍ਹਾਂ ਦੇ ਲੋਕਾਂ ਤੋਂ ਦੋਸਤੋ ਅਵੇਅਰ ਰਿਹਾ ਕਰੋ। ਜਦੋਂ ਤੁਹਾਡੀ ਹਾਜ਼ਰੀ ਵਿੱਚ ਮਜ਼ਾਕੀਆ ਤਰੀਕੇ ਨਾਲ ਉਲਟ ਗੱਲਾਂ ਕੀਤੀਆਂ ਜਾਣ, ਤਾਂ ਇਹ ਵੀ ਇਹੀ ਦੱਸਦਾ ਕਿ ਉਹ ਲੋਕ ਤੁਹਾਡੇ ਤੋਂ ਜੈਲਸ ਫੀਲ ਕਰਦੇ ਨੇ। ਉਹ ਤੁਹਾਡੀ ਤਰੱਕੀ ਨੂੰ ਕੀ ਆ, ਚੰਗਾ ਮਹਿਸੂਸ ਨਹੀਂ ਕਰਦੇ। ਉਹ ਹਮੇਸ਼ਾ ਤੁਹਾਨੂੰ ਨੀਵਾਂ ਦੇਖਣਾ ਪਸੰਦ ਕਰਦੇ ਨੇ। ਤੇ ਜਿਹੜੇ ਤੁਹਾਡੇ ਆਪਣੇ ਨੇ, ਉਹ ਹਮੇਸ਼ਾ ਤੁਹਾਡੀ, ਜਦੋਂ ਵੀ ਤੁਸੀਂ ਕਿਸੇ ਸਮਾਰੋਹ 'ਚ ਜਾਂ ਕਿਤੇ ਵੀ ਮਿਲੋਗੇ ਇੱਕ ਦੂਜੇ ਨੂੰ, ਉਹ ਹਮੇਸ਼ਾ ਖੁਸ਼ ਹੋ ਜਾਣਗੇ ਤੇ ਤੁਹਾਡੀ ਤਰੱਕੀ ਦੀਆਂ ਚੰਗੀਆਂ ਮਿਸਾਲਾਂ ਦੇਣਗੇ। ਅਸਲ ਵਿੱਚ ਉਹੀ ਤੁਹਾਡੇ ਆਪਣੇ ਨੇ। ਤੇ ਜੇਕਰ ਤੁਹਾਨੂੰ ਕੋਈ ਕਹਿ ਰਿਹਾ ਤੂੰ ਤੇ ਵੱਡਾ ਹੋ ਗਿਆ ਏ, ਇਹ ਇਨਡਾਇਰੈਕਟਲੀ ਕੀ ਆ, ਤਾਂ ਉਹਨਾਂ ਦੀ ਜੈਲਸ ਵਾਲੀ ਭਾਵਨਾ ਜਿਹੜੀ ਆ ਸਾਡੇ ਸਾਹਮਣੇ ਲਿਆਉਂਦੇ ਨੇ। ਕਿਉਂਕਿ ਜਦੋਂ ਇਨਸਾਨ ਤੁਹਾਡੀ ਤਰੱਕੀ ਬਰਦਾਸ਼ਤ ਨਹੀਂ ਕਰਦਾ ਤਾਂ ਉਹ ਇਸ ਤਰ੍ਹਾਂ ਦੇ ਨਿਹੋਰੇ ਮਾਰਨੇ ਕੀ ਆ, ਸ਼ੁਰੂ ਕਰ ਦਿੰਦਾ ਹੈ। ਸੋ ਦੋਸਤੋ, ਹਮੇਸ਼ਾ ਉਹਨਾਂ ਲੋਕਾਂ ਦੀ ਕਦਰ ਕਰੋ ਜੋ ਹਰ ਵਕਤ ਤੁਹਾਡੇ ਨਾਲ ਨੇ। ਇਸ ਦਾ ਮਤਲਬ ਇਹ ਨਹੀਂ ਉਹ ਤੁਹਾਡੇ ਨਾਲ ਤੁਹਾਡੀ ਜ਼ਿੰਦਗੀ ਵਿੱਚ ਨਾਲ ਹੀ ਤੁਰ ਰਹੇ ਨੇ, ਬਲਕਿ ਜ਼ਿੰਦਗੀ ਵਿੱਚ ਇਸ ਤਰ੍ਹਾਂ ਵਿਚਰ ਰਹੇ ਨੇ ਕਿ ਉਹ ਹਰ ਤੁਹਾਡੀ ਖੁਸ਼ੀ ਵਿੱਚ ਵੀ ਤੁਹਾਡੇ ਨਾਲ ਨੇ ਤੇ ਦੁੱਖ ਵਿੱਚ ਵੀ ਮੋਢੇ ਨਾਲ ਮੋਢਾ ਮਿਲਾ ਕੇ ਤੁਹਾਡੇ ਨਾਲ ਨੇ। ਜੋ ਪਿੱਠ ਪਿੱਛੇ ਤੁਹਾਡਾ ਜਸ ਗਾਉਂਦੇ ਨੇ, ਅਸਲ ਮਿੱਤਰ ਉਹੀ ਨੇ। ਜੇ ਜ਼ਿੰਦਗੀ ਵਿੱਚ ਤੁਸੀਂ ਗਲਤ ਵੀ ਕਰਦੇ ਹੋ ਤਾਂ ਉਹ ਤੁਹਾਨੂੰ ਕੌੜੇ ਬੋਲਾਂ ਨਾਲ ਸਮਝਾ ਵੀ ਸਕਦੇ ਨੇ, ਕਿਉਂਕਿ ਉਹਨਾਂ ਦੇ ਮੂੰਹ ਤੇ ਉਹਨਾਂ ਲੋਕਾਂ ਵਿੱਚ ਉਹ ਹੁਨਰ ਨਹੀਂ ਹੁੰਦਾ ਮੂੰਹ ਤੇ ਮਿੱਠਾ ਬਣਨ ਦਾ। ਸੋ ਦੋਸਤੋ, ਅਸਲ ਮਿੱਤਰਤਾ ਉਹੀ ਹੈ ਜੋ ਤੁਹਾਡਾ ਚੰਗਾ ਸੋਚਦੇ ਨੇ, ਤੁਹਾਡੇ ਦੁੱਖ ਵਿੱਚ ਤੁਹਾਡੇ ਨਾਲ ਨੇ, ਕਿਉਂਕਿ ਸੁੱਖ ਵਿੱਚ ਤਾਂ ਸਾਰੇ ਨਾਲ ਰਲ ਜਾਂਦੇ। ਸੋ ਦੋਸਤੋ, ਹਮੇਸ਼ਾ ਆਪਣੇ ਆਪ ਨੂੰ ਇਹਨਾਂ ਮਾੜੇ ਸੋਚਣ ਜਾਂ ਤੁਹਾਡੇ ਪ੍ਰਤੀ ਮਾੜੀ ਸੋਚ ਰੱਖਣ ਵਾਲੇ ਲੋਕਾਂ ਤੋਂ ਕੀ ਆ ਬਚਾ ਕੇ ਰੱਖੋ।